ਹਾਂਜੀ, ਸਤਿ ਸ਼੍ਰੀ ਅਕਾਲ ਜੀ। ਆਪਾਂ ਸ਼ਾਮ ਦਾ ਟਾਈਮ ਖੇਤ ਆਏ ਹਾਂ, ਬੱਤੀ ਆਉਣ ਵਾਲੀ ਆ ਨਾ ਅੱਠ ਵਜੇ, ਤੇ ਆਪਾਂ ਝੋਨਾ ਵੇਖਣ ਡਏ ਹਾਂ। ਤੇ ਆਪਾਂ ਵੇਖਿਆ ਸੀ ਝੋਨੇ ਵਿੱਚ ਨਾ, ਤੇ ਆਪਾਂ ਮਿੱਤਰ ਤੇਰਾ ਨਾ ਜਿਹੜਾ ਮਿੱਤਰ ਦਾ ਜੀਵ ਮਿੱਤਰ ਉਹ ਵੇਖ ਲਓ, ਜੇ ਉਹਨਾਂ ਖਾਣਾ ਤੇਲਾ ਖਾਣਾ ਕੋਈ ਵੀ, ਉਹਦੇ ਬਾਅਦ ਵੇਖ ਲਾ ਜਾਲਾ ਬਣਾਉਂਦੇ ਆ, ਉਹਨਾਂ ਨੇ ਆਪਣਾ ਸ਼ਿਕਾਰ ਕਰਨਾ। ਤੇ ਕਿਰਪਾ ਕਰ ਇਹ ਜਿਹੜੇ ਵੀ ਆ ਗੈਮ ਵਗੈਰਾ ਪਾ ਰਹੇ ਆ, ਦਵਾਈਆਂ ਸਪਰੇਆਂ ਕਰ ਰਹੇ ਆ, ਉਹ ਜੇ ਨਾ ਕਰਨ। ਤੇ ਬਾਕੀ ਆ ਤੁਸੀਂ ਦੇਖ ਹੀ ਸਕਦੇ, ਇਹਨਾਂ ਦਾ ਟਾਈਮ ਇਹਨਾਂ ਨੇ ਆਪੇ ਕੰਟਰੋਲ ਕਰ ਲੈਣਾ ਵਾ, ਕੋਈ ਵੀ ਤੇਲਾ ਹੋਊਗਾ। ਬਾਕੀ ਤੁਸੀਂ ਦੇਖ ਕੇ ਆਏ ਹੋਰ ਵੀ ਕਿੱਥੇ ਕਿੱਥੇ ਆ ਜਾਲਾ ਬਣਾਉਂਦੇ ਆ, ਤੇ ਤੁਹਾਨੂੰ ਅੱਗੇ ਹੀ ਆ ਵਿਖਾ ਦਿੰਦੇ ਆ। ਆਹ ਵੇਖ ਦਿੱਤਾ ਹੀ, ਆਹ ਵੇਖ, ਇੱਕ ਆ ਵੇ ਤੇ ਇੱਕ ਆ ਵੇਖ ਲਓ, ਪੂਰਾ ਖੇਤ ਭਰਿਆ ਪਿਆ ਨਾ ਇਹਨਾਂ ਨਾਲ। ਇਹ ਆਪਣੇ ਜੀਵ ਮਿੱਤਰ ਹੁੰਦੇ ਆ। ਵੇਖੋ ਤੁਸੀਂ ਆਪ ਹੀ ਵੇਖ ਲਓ, ਜਿਹੜੇ ਆਂਦੇ ਦਵਾਈਆਂ ਮਹਿੰਗੀਆਂ ਮਹਿੰਗੀਆਂ ਸਪਰੇਆਂ ਪਾਉਂਦੇ ਗੈਮ ਵਗੈਰਾ, ਉਹਨਾਂ ਨੂੰ ਥੋੜ੍ਹਾ ਜਿਹਾ ਖਤਮ ਹੀ ਕਰਨਾ ਹੁੰਦਾ। ਉਹਨਾਂ ਦੇ ਨਾਲ ਤਾਂ ਇਹਨਾਂ ਦਾ ਹੀ ਖਤਮ ਹੋ ਜਾਣਾ। ਜਿਹੜੇ ਆਪਣੇ ਜੀਵ ਮਿੱਤਰ ਮੱਕੜੀਆਂ ਨਾ ਕੋਈ ਵੀ, ਪਰ ਇਹਨਾਂ ਨੇ ਆਪੇ ਆਪਣਾ ਕੰਮ ਕਰ ਦੇਣਾ, ਜਿੱਦਾਂ ਵਿੱਚ ਪੈਪਾ ਹੁੰਦਾ ਵਾ, ਉਹਨੇ ਆਪੇ ਖਤਮ ਕਰ ਦੇਣਾ। ਵੇਖ ਲਓ, ਹੋਰ ਜ਼ੈਦੀ ਹੋਏ ਬੈਠੇ ਜਾਏ ਬੰਨੇ, ਤੇ ਉਹ ਵੇਲੇ ਹੋਰ ਹੀ ਬਣਾਉਂਦੇ ਆ। ਉਹ ਵੇਖੋ ਜਾਲਾ ਬਣਾਉਂਦੇ ਮੱਕੜੀ। ਇਹ ਜੀ ਮਿੱਤਰ ਹੁੰਦੇ ਆ ਕਿਸਾਨਾਂ ਦੇ। ਤੇ ਬਾਕੀ ਤੁਸੀਂ ਦੇਖਦੇ ਝੋਨਾ ਆਪਣਾ ਪੂਰੀ ਤਰ੍ਹਾਂ ਓਕੇ ਆ, ਪੀਲਾ ਇੱਕ ਸੌ ਇਕੱਤੀ ਝੋਨਾ ਦਾ। ਜਦ ਝੋਨਾ ਹੋ ਗਿਆ ਚਾਲੀਆਂ ਦਿਨਾਂ ਦਾ ਹੋ ਗਿਆ ਆਹ ਜਿਹੜਾ ਝੋਨਾ ਚਾਲੀਆਂ ਦਿਨਾਂ ਦਾ, ਤੇ ਆਹ ਜਿਹੜਾ ਛੱਤੀਆਂ ਦਿਨਾਂ ਦਾ ਵਾ ਜਿਹੜਾ ਹੌਲੀ ਹੌਲੀ ਲਾਉਂਦੇ ਗਏ ਝੋਨਾ। ਤੇ ਬਾਕੀ ਤੁਸੀਂ ਦੇਖ ਲਓ, ਅਜੇ ਤਾਂ ਕੋਈ ਮਨ ਇਹੋ ਜਿਹਾ ਕੋਈ ਸਪਰੇਆਂ ਨਾ ਕਰਿਓ ਤੇ ਮਹੀਨਾ ਦਾ ਤੇ ਖਲੋ ਜਾਓ, ਜਦੋਂ ਥੱਥਾਂ ਪੈਂਦੀਆਂ ਦਿਨਾਂ ਝੋਨਾ ਹੋ ਜਾ ਨਾ, ਉਦੋਂ ਮਨ ਸਪਰੇਆਂ ਕਰਨ। ਅਜੇ ਝੋਨੇ ਦੀ ਲੋੜ ਨਹੀਂ ਸਪਰੇਅ ਕਰਨ ਦੀ। ਐ ਮੈਂ ਨਾ ਦਮੀਆਂ ਚੱਕੀ ਜਾਂਦੀਆਂ ਦਵਾਈਆਂ ਲੈ ਲੈ ਤੇ ਦੰਦਾਂ ਨਾਲ ਤੇ ਮੈਂ ਲੱਦ ਤੇ ਤੇ ਬਾਕੀ ਤੁਹਾਡੇ ਸਾਹਮਣੇ ਹੀ ਆ, ਆਪਾਂ ਜੇਕਰ ਕੋਈ ਸਪਰੇਅ ਨਹੀਂ ਕਰਨੀ। ਬਾਕੀ ਵੇਖ ਲਾ ਝੋਨਾ ਤੁਹਾਡੇ ਸਾਹਮਣੇ ਓਕੇ ਹੀ ਆ, ਅਜੇ ਤੇ ਮੁੰਜੀਆਂ ਤੇ ਨਿਕਲਣੀਆਂ। ਜਦੋਂ ਝੋਨਾ ਗੋਭ ਚ ਆਊਗਾ ਨਾ, ਉਦੋਂ ਮੈਂ ਨਾ ਸਪਰੇਅ ਕਰਿਓ। ਤੇ ਬਾਕੀ ਤੁਸੀਂ ਦੇਖ ਹੀ ਸਕਦੇ ਹੋ ਆਪਣਾ ਝੋਨਾ, ਆ ਵੇਖ ਲਓ। ਤੇ ਆ ਆਪਾਂ ਦੋ ਢਾਈ ਕਿੱਲੇ ਬਾਪਤੀ ਲਾਈ ਆ। ਕੱਲ੍ਹ ਆਪਾਂ ਇਹ 'ਚ ਭਾਈ ਪਤਾਲ ਪਾਈ ਸੀ ਯੂਰੀਆ ਨਾਲ ਨਾ ਬਹੁਤ ਨਾ ਬਾਲਾਂ ਤਰੇ ਤੇ ਬਾਕੀ ਆ ਪਿਆ ਝੋਨਾ ਨਾ।
ਵੇਲਾ ਜਿਹੜਾ ਉਹਦਾ ਵਾ, ਬੰਬੀ ਦਾ ਪਾਣੀ ਲਾਉਣਾ ਨਾ। ਆਹ ਪੈਂਤੀਆਂ ਦਿਨਾਂ ਦਾ ਝੋਨਾ, ਪੈਂਤੀਆਂ ਦਿਨਾਂ ਦਾ, ਬਾਈ ਜੂਨ ਦਾ ਲੱਦਾ ਹੋਇਆ ਹੈ ਝੋਨਾ ਤੇ ਆਹ ਵੀਹ ਜੂਨ ਦਾ ਲੱਦਾ। ਬਾਅਦ ਚ ਥੋੜਾ ਫਰਕ ਹੋ ਇੱਦਾਂ। ਪਰ ਤੁਹਾਡੇ ਸਾਹਮਣੇ ਝੋਨਾ ਇਹਨਾਂ ਵੇਲਾ ਉੱਤੇ ਤਰੇਲ ਪੈਣੀ ਸ਼ੁਰੂ ਹੋਣ ਡਈ ਆ। ਹਜੇ ਤਾਂ ਕੋਈ ਇਹੋ ਕੋਈ ਬਿਮਾਰੀ ਨਹੀਂ ਆਈ ਆਪਣੇ ਝੋਨੇ 'ਚ। ਪੀ ਆਈ ਚੋਂ ਇਕੱਤੀ ਝੋਨਾ ਪੂਰੀ ਤਰ੍ਹਾਂ ਓਕੇ ਆ। ਦੋ ਮਿੰਟ। ਓਕੇ ਓਕੇ ਫਿਰ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ। ਜਿਹੜੇ ਅੱਜ ਕੱਲ੍ਹ ਮਹਿੰਗੀਆਂ ਦਵਾਈਆਂ ਤੇ ਜਾਂ ਫੇਮ ਕਰਨ ਦਿੱਤੇ ਆ, ਧਮਕੀ ਹੋਰ ਵੀ ਕੰਪਨੀਆਂ ਅਲੱਗ ਅਲੱਗ ਵਰਤਣ ਦੇ ਆ ਨਾ ਸਪਰੇਆਂ, ਦਵਾਈਆਂ ਮਹਿੰਗੀਆਂ ਤੋਂ ਮਹਿੰਗੀਆਂ। ਤੇ ਅਜੇ ਆ ਵੇਲਾ ਤਾਂ ਸਾਹਮਣੇ ਝੋਨਾ, ਅਜੇ ਮਨਾ ਕਹੀਂ ਨੂੰ ਲੋੜ ਨਹੀਂ ਕੋਈ ਸਪਰੇਅ ਕਰਨ ਦੀ। ਬਾਕੀ ਤੁਹਾਡੇ ਵੇਲਾ ਸਾਹਮਣੇ ਦਿਖਾਉਂਦਾ ਝੋਨਾ ਪੂਰਾ ਤਰ੍ਹਾਂ ਹਰਾ ਵਾ ਪਿਆ। ਮੈਂ ਵਾਧੂ ਵੀਡੀਓ ਵੇਖਣਾ ਨਾ ਤੇ ਤਾਂ ਦਾ ਮਸ਼ਹੂਰ ਜਿਹੀਆਂ ਲਾਉਂਦੇ ਆ ਨਾ ਦਵਾਈਆਂ ਦੀਆਂ, ਉਹ ਤੇਲਾ ਪੈ ਗਿਆ, ਉਹ ਸੁੰਡੀ ਪੈ ਗਈ, ਉਹ ਮਾੜਾ ਮੋਟਾ ਜਿਹਾ ਮੀਂਹ ਪੈ ਗਿਆ, ਉਹਨੇ ਆਪੇ ਕੰਟਰੋਲ ਕਰ ਲੈਣਾ। ਬਾਕੀ ਦਾ ਵੇਲਾ ਤੁਹਾਡੇ ਸਾਹਮਣੇ ਹੀ ਆ, ਓਕੇ ਆ। ਓਕੇ ਫਿਰ ਤੇ ਆਪਾਂ ਮਿਲਦੇ ਹੁਣ ਨਵੀਂ ਵੀਡੀਓ 'ਚ। ਤੇ ਬਾਕੀ ਤੁਸੀਂ ਜ਼ਰੂਰ ਆਪਣੇ ਪੇਜ ਨੂੰ ਫਾਲੋ ਤੇ YouTube ਤੇ ਤੇ ਸਬਸਕ੍ਰਾਈਬ ਜ਼ਰੂਰ ਕਰਨਾ, ਆਪਣੇ ਚੈਨਲ ਤੇ ਪੇਜ ਨੂੰ ਫਾਲੋ ਜ਼ਰੂਰ ਕਰਨਾ। ਓਕੇ।